Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਸੇਵੀਆਂ, ਹੱਥ ਦੀਆਂ ਵੱਟੀਆਂ ਹੋਈਆਂ ਸੇਵੀਆਂ ਬਣਾਵਾਂਗੇ ਗੁੜ ਵਾਲੀਆਂ, ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ। ਤੇ ਇਹਦੇ ਵਿੱਚ ਸੇਵੀਆਂ ਵਿੱਚ ਆਪਾਂ ਕੀ ਕੀ ਸਮਾਨ ਪਾਵਾਂਗੇ ਉਹ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੰਦੇ ਹਾਂ। ਬਿਲਕੁਲ ਥੋੜੇ ਜਿਹੇ ਸਮਾਨ ਦੇ ਵਿੱਚ ਸੇਵੀਆਂ ਨੂੰ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਈਏ ਜੀ ਇੱਕ ਕੌਲੀ ਸੇਵੀਆਂ ਦੀ, ਤੇ ਜਿੰਨੀਆਂ ਆਪਾਂ ਸੇਵੀਆਂ ਲਈਆਂ ਓਨਾ ਹੀ ਆਪਾਂ ਗੁੜ ਲਿਆ। ਮਿੱਠਾ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਘੱਟ ਵੀ ਪਾ ਸਕਦੇ ਹੋ। ਤੇ ਨਾਲ ਇੱਥੇ ਲਈਏ ਜੀ ਆਪਾਂ ਅੱਧੀ ਕੌਲੀ ਫੁੱਲ ਮਖਾਣੇ। ਬਹੁਤ ਹੀ ਜ਼ਿਆਦਾ ਟੇਸਟੀ ਸੇਵੀਆਂ ਜਿਹੜੀਆਂ ਬਣ ਕੇ ਤਿਆਰ ਹੋਣਗੀਆਂ। ਫੁੱਲ ਮਖਾਣਿਆਂ ਦਾ ਜਿਹੜਾ ਟੇਸਟ ਆ ਇਹਦੇ ਵਿੱਚ ਬਹੁਤ ਹੀ ਵਧੀਆ ਹੁੰਦਾ। ਤੇ ਨਾਲ ਹੀ ਆਪਾਂ ਲੈ ਲਿਆ ਜੀ ਦੇਸੀ ਘਿਓ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਸੇਵੀਆਂ ਨੂੰ ਜਿਹੜਾ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਸੇਵੀਆਂ ਨੂੰ ਥੋੜਾ ਜਿਹਾ ਘੱਟ ਸੇਕ ਦੇ ਉੱਤੇ ਭੁੰਨ ਲਾਂਗੇ। ਚਲੋ ਜੀ, ਸੇਵੀਆਂ ਭੁੰਨਣ ਤੋਂ ਬਾਅਦ ਹੁਣ ਆਪਾਂ ਸੇਵੀਆਂ ਵਿੱਚ ਪਾ ਦਾਂਗੇ ਜੀ ਪਾਣੀ। ਪਾਣੀ ਆਪਾਂ ਬਿਲਕੁਲ ਗਰਮ ਕਰਕੇ ਪਾਉਣਾ, ਠੰਡਾ ਪਾਣੀ ਸੇਵੀਆਂ 'ਚ ਬਿਲਕੁਲ ਨਹੀਂ ਪਾਉਣਾ। ਤੇ ਹੁਣ ਆਪਾਂ ਸੇਵੀਆਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਰਿੰਨ ਲੈਂਦੇ ਹਾਂ। ਤੇ ਲਓ ਜੀ, ਸੇਵੀਆਂ ਆਪਣੀਆਂ ਜਿਹੜੀਆਂ ਇਹਨਾਂ ਨੂੰ ਉਬਾਲ ਆ ਚੁੱਕਿਆ, ਬਿਲਕੁਲ ਸੌਫਟ ਹੋ ਚੁੱਕੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜ ਲੈਂਦੇ ਹਾਂ ਇੱਕ ਛਾਨਣੀ 'ਚ ਪਾ ਕੇ। ਤੇ ਹੁਣ ਆਪਾਂ ਕੜਾਹੀ ਵਿੱਚ ਇੱਕ ਚਮਚਾ ਘਿਓ ਦਾ ਪਾ ਕੇ ਦੇਸੀ ਦਾ, ਤੇ ਨਾਲ ਹੀ ਹੁਣ ਆਪਾਂ ਫੁੱਲ ਮਖਾਣੇ ਜਿਹੜੇ ਇਹਨਾਂ ਨੂੰ ਆਪਾਂ ਭੁੰਨ ਲੈਂਦੇ ਹਾਂ। ਫੁੱਲ ਮਖਾਣਿਆਂ ਨੂੰ ਆਪਾਂ ਕੱਢ ਲੈਂਦੇ ਹਾਂ ਕੌਲੀ 'ਚ। ਤੇ ਹੁਣ ਆਪਾਂ 2 ਚਮਚੇ ਪਾ ਦਾਂਗੇ ਜੀ ਘਿਓ ਦੇ ਹੋਰ। ਤੇ ਨਾਲ ਹੀ ਆਪਾਂ ਲਿਆ ਜੀ ਇੱਥੇ ਇੱਕ ਕੌਲੀ ਗੁੜ ਦੀ, ਤੇ ਥੋੜਾ ਜਿਹਾ ਪਾਵਾਂਗੇ ਜੀ ਇਹਦੇ ਵਿੱਚ ਪਾਣੀ। ਗੁੜ ਨੂੰ ਚੰਗੀ ਤਰ੍ਹਾਂ ਆਪਾਂ ਖੋਰ ਲੈਂਦੇ ਹਾਂ। ਗੁੜ ਖੋਰਨ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਸੇਵੀਆਂ। ਇਹਨਾਂ ਨੂੰ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਮਿਕਸ।
ਤੇ 2 ਮਿੰਟ ਆਪਾਂ ਸੇਕ ਲਵਾ ਲਾਂਗੇ ਗੁੜ ਦੇ ਵਿੱਚ ਪਾਈਆਂ ਸੇਵੀਆਂ ਨੂੰ। ਸੇਵੀਆਂ ਦਾ ਜਿਹੜਾ ਪਾਣੀ ਸੀ ਬਿਲਕੁਲ ਸੁੱਕ ਚੁੱਕਿਆ ਤੇ ਹੁਣ ਆਪਾਂ ਲਾਸਟ 'ਚ ਪਾ ਦਾਂਗੇ ਜੀ ਫੁੱਲ ਮਖਾਣੇ। ਤੇ ਲਓ ਜੀ, ਸੇਵੀਆਂ ਆਪਣੀਆਂ ਬਣ ਕੇ ਬਿਲਕੁਲ ਤਿਆਰ ਨੇ। ਤੇ ਲਓ ਜੀ, ਸੇਵੀਆਂ ਆਪਣੀਆਂ ਬਣ ਕੇ ਬਿਲਕੁਲ ਤਿਆਰ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਖਿਲੀਆਂ ਖਿਲੀਆਂ ਸੇਵੀਆਂ ਆਪਣੀਆਂ ਬਣ ਕੇ ਤਿਆਰ ਹੋਈਆਂ ਨੇ। ਬਹੁਤ ਹੀ ਜ਼ਿਆਦਾ ਟੇਸਟੀ ਆਪਾਂ ਜਿਹੜੀਆਂ ਸੇਵੀਆਂ ਬਣਾ ਕੇ ਗੁੜ ਵਾਲੀਆਂ ਹੱਥ ਦੀਆਂ ਵੱਟੀਆਂ ਹੋਈਆਂ ਤਿਆਰ ਕੀਤੀਆਂ ਨੇ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।